ਇੱਕ ਜੀਵਨ ਉਹ ਹੈ ਜਿਹੜਾ ਕੇਵਲ ਸ਼ੌਹਰਤ, ਦੌਲਤ, ਪ੍ਰਭੁਤਾ, ਵਿਖਾਵੇ ਅਤੇ ਪਦਾਰਥ ਦਾ ਜੋ ਸਾਈਡ ਇਫੈਕਟ ਮਨੁੱਖ ਦੇ ਜੀਵਨ ਉੱਤੇ ਪੈਂਦਾ ਹੈ, ਹਿਰਸ ਵਿੱਚ ਵਾਧਾ ਵੀ ਹੁੰਦਾ ਹੈ। ਜੋ ਹੈ ਬੰਦਾ ਉਸ ਤੋਂ ਵੱਧ ਪਾਉਣ ਦੀ ਤਲਬ ਸਦਾ ਹੀ ਰੱਖਦਾ ਹੈ, ਜੋ ਨਹੀਂ ਹੁੰਦਾ ਉਸ ਲਈ ਤਰਸਦਾ ਰਹਿੰਦਾ ਹੈ। ਫਿਰ ਉਹ ਕੰਪੈਰੀਜ਼ਨ ਕਰਦਾ ਰਹਿੰਦਾ ਹੈ ਵੀ ਮੇਰੇ ਕੋਲ ਕਿੰਨਾ, ਦੂਜੇ ਕੋਲ ਕਿੰਨਾ, ਮੇਰੇ ਤੋਂ ਅਮੀਰ ਕੌਣ, ਗਰੀਬ ਕੌਣ। ਗਰੀਬ ਨਾਲ ਉਸ ਦਾ ਵਿਵਹਾਰ ਹੋਰ ਤਰ੍ਹਾਂ ਦਾ ਹੁੰਦਾ ਹੈ, ਅਮੀਰ ਨਾਲ ਹੋਰ ਤਰ੍ਹਾਂ ਦਾ ਹੁੰਦਾ ਹੈ। ਫਿਰ ਆਪਣੇ ਤੋਂ ਵੱਧ ਪਦਾਰਥ ਵਾਲੇ, ਸ਼ੌਹਰਤ ਵਾਲੇ, ਰੁਤਬੇ ਵਾਲੇ ਮਨੁੱਖ ਦੀ ਹਰ ਚੀਜ਼ ਉੱਤੇ ਉਹਦੀ ਦ੍ਰਿਸ਼ਟੀ ਰਹਿੰਦੀ ਹੈ ਕਿ ਇਹ ਮੇਰੇ ਕੋਲ ਵੀ ਹੋਵੇ। ਉਸ ਨੂੰ ਆਪਣਾ ਆਪ ਕਿਸੇ ਦੇ ਮੁਕਾਬਲੇ ਦੇ ਉੱਤੇ ਉਹ ਹੰਕਾਰ ਕਰਦਾ ਹੈ ਤੇ ਕਿਸੇ ਦੇ ਮੁਕਾਬਲੇ ਦੇ ਉੱਤੇ ਉਹਦੇ ਅੰਦਰ ਭੁੱਖ ਜਾਗਦੀ ਹੈ। ਇਸ ਤਰ੍ਹਾਂ ਉਹ ਚੱਕੀ ਦੇ ਦੋ ਪੁੜਾਂ ਵਿੱਚ ਪਿਸਦਾ ਰਹਿੰਦਾ ਹੈ, ਉਲਝਿਆ ਰਹਿੰਦਾ ਹੈ। ਇਹ ਇੱਕ ਮਾਨਸਿਕ ਦਸ਼ਾ ਜਿਹੜੀ ਸਾਰੀ ਉਮਰ ਸਾਡੀ ਬਣੀ ਰਹਿੰਦੀ ਹੈ ਔਰ ਇਹ ਭਾਰ ਸਾਨੂੰ ਕਿਸੇ ਨੇ ਨਹੀਂ, ਅਸੀਂ ਖੁਦ ਹੀ ਚੁੱਕਿਆ ਹੁੰਦਾ ਹੈ, ਕਿਸੇ ਚੁਕਾਇਆ ਨਹੀਂ ਹੁੰਦਾ। ਇਹ ਸਾਡੇ ਮਾਨਸਿਕ ਅਗਿਆਨ ਦੇ ਵਿੱਚੋਂ ਪੈਦਾ ਹੁੰਦਾ ਹੈ। ਇਸੇ ਕਰਕੇ ਮਹਾਰਾਜ ਨੇ ਅਗਿਆਨਤਾ ਨੂੰ ਸਭ ਤੋਂ ਵੱਡਾ ਜੰਜਾਲ ਲਿਖਿਆ ਕਿ ਸਾਡੇ ਅੰਦਰ ਕਿੰਨਾ ਕੁਝ ਵਾਪਰ ਰਿਹਾ, ਅਸੀਂ ਖੁਦ ਵੀ ਬੇਖਬਰ ਹੁੰਦੇ ਹਾਂ। ਅਗਿਆਨ ਦੀ ਇੰਨੀ ਡੂੰਘੀ ਹਾਲਤ ਸਾਡੇ ਅੰਦਰ ਤਾਰੀ ਹੁੰਦੀ ਹੈ ਵੀ ਅਸੀਂ ਦੂਜੇ ਬਾਰੇ ਤਾਂ ਕੀ, ਖੁਦ ਬਾਰੇ ਵੀ ਨਹੀਂ ਜਾਣਦੇ ਹੁੰਦੇ ਵੀ ਸਾਡੇ ਨਾਲ ਇਹ ਵਾਪਰ ਰਿਹਾ ਹੈ, ਕਿਉਂ ਵਾਪਰ ਰਿਹਾ। ਇੱਥੋਂ ਤੱਕ ਤਾਂ ਫੇਰ ਹੀ ਪਹੁੰਚਿਆ ਜਾ ਸਕਦਾ ਜੇ ਪਹਿਲਾਂ ਇਹ ਦਿਸ ਪਵੇ ਵੀ ਆਹ ਕੁਝ ਹੋ ਰਿਹਾ। ਅਸੀਂ ਪਰੇਸ਼ਾਨੀ ਝੱਲਦੇ ਹਾਂ, ਦੁੱਖ ਝੱਲਦੇ ਹਾਂ, ਉਲਝਦੇ ਰਹਿੰਦੇ ਹਾਂ, ਖੱਪਦੇ ਰਹਿੰਦੇ ਹਾਂ, ਪਰ ਵਾਪਰ ਰਿਹਾ ਸਾਡੇ ਨਾਲ, ਸਾਨੂੰ ਇੰਨੀ ਵੀ ਖਬਰ ਨਹੀਂ, ਇਹ ਵੀ ਸਮਝ ਨਹੀਂ ਪੈਂਦੀ। ਜਾਨੀ ਦਰਦ ਹੈ, ਪੀੜਾ ਹੈ, ਦੁੱਖ ਹੈ, ਪਰ ਕਿਸ ਕਿਸਮ ਦਾ ਹੈ ਇਹ ਨਹੀਂ ਪਤਾ। ਸੋ ਜਿਸ ਰੋਗ ਦੀ ਸਮਝ ਹੀ ਨਾ ਆਵੇ ਉਹਦਾ ਇਲਾਜ ਕਿੱਥੋਂ ਹੋਏਗਾ, ਉਹਦਾ ਕਾਰਨ ਕਿੱਥੋਂ ਲੱਭੇਗਾ? ਇਹ ਸਮੱਸਿਆ ਮਨੁੱਖ ਦੇ ਮਾਨਸਿਕ, ਆਤਮਿਕ ਲੱਗੇ ਹੋਏ ਰੋਗਾਂ ਦੇ ਪ੍ਰਤੀ ਮਨੁੱਖ ਦੇ ਜੀਵਨ ਵਿੱਚ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਦੂਜੇ ਜੀਵਨ ਦੀ ਗੱਲ ਕੀਤੀ ਹੈ ਵੀ ਇੱਕ ਉਹ ਹੈ ਜਿਹਦੇ ਕੋਲ ਹੋ ਸਕਦਾ ਹੈ ਧਨ ਘੱਟ ਹੋਵੇ, ਪਦਾਰਥ ਨਾ ਹੋਵੇ, ਸ਼ੌਹਰਤ ਨਾ ਹੋਵੇ, ਰੁਤਬਾ ਨਾ ਹੋਵੇ, ਪਰ ਉਹਦੇ ਜੀਵਨ ਦੇ ਵਿੱਚ ਸਬਰ ਹੋਵੇ, ਸਿਦਕ ਹੋਵੇ, ਪਰਮੇਸ਼ਰ ਦੀ ਸਿਫਤ ਸਲਾਹ ਤੇ ਸਤ ਸੰਗ ਦਾ ਉਹ ਆਸਰਾ ਤੱਕਣ ਵਾਲਾ ਜੀਵਨ ਹੋਵੇ। ਫਿਰ ਭਗਤ ਜੀ ਦੋਵਾਂ ਨੂੰ ਕੰਪੇਅਰ ਕਰਦੇ ਨੇ ਔਰ ਕਹਿੰਦੇ ਨੇ ਮੈਂ ਉਸ ਨੂੰ ਉੱਤਮ ਆਖਾਂਗਾ ਜਿਸ ਕੋਲ ਭਾਵੇਂ ਸ਼ੌਹਰਤ, ਦੌਲਤ, ਰੁਤਬਾ, ਪਦਾਰਥ ਨਹੀਂ ਹੈ, ਜਿਹਦੇ ਕੋਲ ਸ਼ਾਇਦ ਜੀਵਨ ਦੀਆਂ ਲੋੜਾਂ ਦੀ ਪੂਰਤੀ ਦੇ ਵੀ ਪਦਾਰਥ ਮੌਜੂਦ ਨਹੀਂ ਹਨ, ਪਰ ਉਹ ਪਰਮੇਸ਼ਰ ਦੀ ਸਿਫਤ ਸਲਾਹ, ਸਤ ਸੰਗ ਦੀ ਸੇਵਾ, ਰੱਬੀ ਮਿਹਰ ਤੇ ਬਖਸ਼ਿਸ਼ ਦੇ ਪਾਤਰ ਬਣ ਕੇ ਰੱਬੀ ਗੁਣ ਵਿਆਜਦੇ ਨੇ, ਉਹ ਉੱਤਮ ਨੇ। ਕਿਉਂਕਿ ਪਦਾਰਥ ਹੀ ਸਾਰਾ ਕੁਝ ਨਹੀਂ, ਮਨ ਦੀ ਸੁਰਤ ਦੀ, ਆਤਮਾ ਦੀ ਇਕਾਗਰਤਾ, ਪਵਿੱਤਰਤਾ, ਅੰਦਰ ਦੇ ਰੋਗਾਂ ਤੋਂ ਨਿਜਾਤ ਪਾਉਣਾ ਹੀ ਜੀਵਨ ਦਾ ਅਸਲ ਭੇਤ ਹੈ, ਜਿਸ ਨੂੰ ਪਦਾਰਥਵਾਦੀ ਨਹੀਂ ਸਮਝ ਪਾਉਂਦਾ। ਉਹ ਚਕਾਚੌਂਧ ਵਿੱਚ ਮਸਤ ਰਹਿੰਦਾ ਹੈ। ਪਦਾਰਥ ਆਉਂਦਾ ਹੈ, ਜਾਂਦਾ ਹੈ, ਟੁੱਟਦਾ ਹੈ, ਭੱਜਦਾ ਹੈ, ਗਵਾਚਦਾ ਹੈ, ਘਟਦਾ ਹੈ, ਔਰ ਉਹਦੇ ਮਨ ਦਾ ਦੁੱਖ ਸਦਾ ਹੀ ਬਣਿਆ ਰਹਿੰਦਾ ਉਹਨਾਂ ਚੀਜ਼ਾਂ ਨੂੰ, ਚਾਹੇ ਉਹ ਚਿੰਤਾ ਦੇ ਰੂਪ ਵਿੱਚ ਹੋਵੇ ਤੇ ਚਾਹੇ ਉਹ ਭੈ ਦੇ ਰੂਪ ਵਿੱਚ ਹੋਵੇ। ਚੀਜ਼ ਆਉਂਦੀ ਹੈ ਤੇ ਚਿੰਤਾ ਬਣ ਜਾਂਦੀ ਹੈ ਵੀ ਚਲੀ ਨਾ ਜਾਏ, ਗਵਾਚ ਨਾ ਜਾਏ, ਖੋਹ ਨਾ ਲਵੇ, ਖਤਮ ਨਾ ਹੋ ਜਾਏ, ਘਟ ਨਾ ਜਾਏ। ਤੇ ਨਾਲ ਦੀ ਨਾਲ ਇਹ ਚੀਜ਼ ਦਾ ਭੈ ਵੀ ਰਹਿੰਦਾ, ਡਰ ਵੀ ਰਹਿੰਦਾ ਵੀ ਜੇ ਮਿਲੀ ਨਾ ਤਾਂ, ਜੇ ਆਈ ਹੈ ਉਹ ਵਸਤੂ, ਜੇ ਚਲੇ ਗਈ ਤਾਂ, ਦੋਵਾਂ ਚੀਜ਼ਾਂ ਦਾ ਹੀ ਭੈ ਦੋਵਾਂ ਪਾਸੇ ਬਣਿਆ ਹੋਇਆ।